ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਬਾਈ ਹਰਮੀਤ ਕੋਲੇ ਆਏ ਆ। ਬਾਈ ਕੋਲੇ ਇੱਕ ਝੋਟੀ ਵਿਕਾਊ ਸੀਗੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ। ਤੇ ਬਾਕੀ ਡਿਟੇਲ ਆਪਾਂ ਬਾਈ ਹਰਮੀਤ ਤੋਂ ਲੈਨੇ ਆ। ਆਈ ਬਾਈ ਹਰਮੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਡਿਟੇਲ ਹਰਮੀਤ ਬਾਈ ਆਪਣੀ ਝੋਟੀ ਦੀ?
ਇਹ ਬਾਈ ਜੀ ਦੂਜਾ ਸੂਆ ਸੂਣ ਵਾਲੀ ਆ, 6 ਦੰਦ ਆ ਜੀ ਮੂੰਹੋਂ।
ਠੀਕ ਹੈ, 6 ਦੰਦ ਆ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਵੀਰੇ ਹਜੇ?
ਦਿਨ ਜੀ 5-7 ਲੈ ਜੂ ਹਜੇ।
5-7 ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਬਾਈ ਪਤਾ ਰਿਕਾਰਡ ਦਾ ਦੁੱਧ ਦਾ?
ਪਹਿਲੇ ਸੂਏ ਜੀ ਮੰਨ ਲਓ ਵੀ 10-11 ਕਿਲੋ ਦੁੱਧ ਦਿੱਤਾ ਇਹਨੇ।
10-11 ਕਿਲੋ ਦੁੱਧ ਦਿੱਤਾ। ਠੀਕ ਹੈ।
ਹਾਂਜੀ ਹਾਂਜੀ।
ਤੇ ਲਓ ਬਾਈ ਤੁਸੀਂ ਦੇਖ, ਮੈਂ ਤੋਰ ਦੀ ਹਰਮੀਤ, ਸਿੰਗ ਸੁੰਗ ਬਾਈ ਕੁੰਡਾ, ਪੂਰੇ ਕੁੰਡੇ ਸਿੰਗ ਦੀ ਆ ਤੇ ਪਿੱਠ ਪੁੜੇ ਚੱਕਵੇਂ ਦੀ ਆ, ਐਂ ਨੂੰ ਢਲਕਮਾ ਜਾਂ ਪੁੜੇ ਦੀ ਆ। ਤੇ ਥਣ ਥੁਣ ਬਈ ਹਜੇ ਕਰਮਾਂ ਦੀ ਹਜੇ 10 ਦਿਨਾਂ ਦੀ ਕੱਚੀ ਆ, ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਹਵਾਨਾ ਨੇ ਉਹ 10 ਦਿਨਾਂ ਨੂੰ ਆਪਦਾ ਕਰਮਾਂ ਦੀਆਂ ਤਿਆਰ ਕਰ ਜਾਣਾ। ਹਵਾਨਾ ਊਂ ਵੀ ਬਈ ਵਧੀਆ ਦਿੱਖ ਹਵਾਨੇ ਦੀ ਬਣਾਉਂਦੀ ਆਉਂਦੀ ਆ। 10 ਦਿਨਾਂ ਦੀ ਹਜੇ ਕੱਚੀ ਆ, 10 ਦਿਨਾਂ ਚ ਇਹਨੇ ਹਵਾਨਾ ਪੂਰਾ ਆਪਦਾ ਤਿਆਰ ਕਰ ਜਾਣਾ। ਬਾਕੀ ਤੁਸੀਂ ਦੇਖ ਸਕਦੇ ਆ, ਬਾਡੀ ਸਟਰਕਚਰ ਦੇਖ ਸਕਦੇ ਆ ਵੀ ਝੋਟੀ ਦਾ। ਤੇ ਸਿੰਗ ਸੁੰਗ ਬਹੁਤ ਸੋਹਣਾ ਬਈ, ਮੂੰਹ ਮੱਥੇ ਦੀ ਵੀ ਸੋਹਣੀ ਆ ਝੋਟੀ। 10 ਦਿਨਾਂ ਦੀ ਬਾਈ ਦੱਸਦਾ ਵੀ ਕੱਚੀ ਆ ਤੇ 10-11 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਬਾਈ ਦੱਸਦਾ।
ਬਾਕੀ ਜਮਾਂ ਜੱਟ ਕਵੇ ਇੱਕ ਵਾਲ ਵੀ ਨਹੀਂ ਜੀ।
ਹਾਂ, ਉਹ ਵੀ ਤੁਸੀਂ ਦੇਖ ਸਕਦੇ ਆ ਬਾਈ, ਜਮਾਂ ਜੈਡ ਬਲੈਕ ਆ ਵੀਰੇ।
ਹਾਂਜੀ।
ਪੂਛ ਜਮਾਂ ਕਾਲੀ ਆ, ਤੁਸੀਂ ਦੇਖ ਸਕਦੇ ਆ, ਜਮਾਂ ਕਾਲੀ ਪੂਛ ਆ। ਤੇ
ਇਹ ਜੀ
ਠੀਕ ਆ, ਨਸਲ ਨੁਸਲ ਬਈ ਤੁਸੀਂ ਜਮਾਂ ਪਿਓਰ ਮੋਹਰਾ ਚ ਆ ਬਈ, ਤੁਸੀਂ ਦੇਖ ਸਕਦੇ ਆ, ਪੂਛ ਪਾਛ ਜਮਾਂ ਕਾਲੀ ਆ।
ਹਜੇ ਹਾਂ ਹਾਂ, ਬਾਕੀ ਹਜੇ ਦਿਨ ਲੈਂਦੀ ਹੈ ਜੀ, ਦਿਨ ਲੇਵਾ ਲੂਵਾ ਬਥੇਰਾ ਕਰੂਗੀ।
ਸਿੰਘ ਵੀ ਠੀਕ ਆ ਬਾਈ।
ਹਾਂਜੀ ਹਾਂਜੀ।
ਹਜੇ ਬਈ ਦੇਣਾ ਉਹ ਤੁਸੀਂ ਨਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈਣਾ। ਸਿੰਗ ਸੁੰਗ ਤੁਸੀਂ ਦੇਖੋ ਬਾਈ ਝੋਟੀ ਦਾ ਸਿੰਗ ਦਾ ਕਿਆ ਬਾਤ ਹੋਊ।
ਬਾਕੀ ਸੀਲ ਠੰਡੀ ਹੈ ਜੀ, ਐ ਨਹੀਂ ਕੋਈ ਗੱਲ ਬਈ ਲੂਤਲ ਜੀ ਨਹੀਂ ਗੀ,
ਠੀਕ ਆ ਵੀਰੇ, ਠੀਕ ਆ ਬਾਈ। ਅਸੀਂ ਉੱਪਰੇ ਬੰਦਿਆਂ ਤੁਸੀਂ ਬੰਦੇ ਦਾ ਉਸ ਹਿਸਾਬ ਨਾਲ ਹੀ ਪਸ਼ੂ ਦਾ ਅੰਦਾਜ਼ਾ ਲੱਗ ਜਾਂਦਾ ਵੀ ਉੱਪਰੇ ਬੰਦੇ ਜਦੋਂ ਪਸ਼ੂ ਲੁੱਥ ਲੁੱਥ ਜੇ ਕਰਦਾ, ਉਹ ਉੱਪਰੇ ਬੰਦੇ ਤੋਂ ਚੱਲਦਾ ਹੁੰਦਾ, ਡਰਦਾ ਹੁੰਦਾ। ਤੇ ਠੀਕ ਆ ਵੀਰੇ।
ਨਸਲ ਵਾਲੀ ਮੱਝ। ਹਾਂਜੀ।
ਤੇ ਹਰਮੀਤ ਬਾਕੀ ਡਿਮਾਂਡ ਤੋਂ ਪਹਿਲਾਂ ਪੁੱਛਦੇ, ਪਹਿਲਾਂ ਬਾਈਆਂ ਨੂੰ ਥਣ ਥੁਣ ਦਿਖਾ ਦਈਏ ਸਮਾਰ ਕੇ। ਲਓ ਬਾਈ ਤੁਸੀਂ ਦੇਖ ਸਕਦੇ ਆ ਥਣ ਥੁਣ, ਹਵਾਨਾ ਤੁਸੀਂ ਦੇਖ ਲਓ ਬਾਈ। ਲਓ ਤੇ ਹਰਮੀਤ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ?
ਇਹਦਾ ਜੀ ਮੰਨ ਲਓ ਵੀ ਆਪਾਂ 95,000 ਦੀ ਦੇਣੀ ਹੈ ਝੋਟੀ ਜੀ।
95,000 ਦੀ ਦੇਣੀ ਹੈ, ਯਾਨੀ ਕਿ ਫਿਕਸ ਪ੍ਰਾਈਸ ਹੀ ਆਪਣਾ।
ਹਾਂਜੀ ਹਾਂਜੀ। ਹਾਂ ਵੈਕਸੀ ਹੈ ਜੀ, ਮੁੱਲ 1.10 ਹੈ ਜੀ।
ਉਹ ਮੈਂ ਮੁੱਲ 1.10 ਆ, ਜੇ ਲਿਜਾਣੀ ਆ ਕਿਸੇ ਭਰਾ ਨੇ ਉਹਦੇ ਵਾਸਤੇ 95,000।
ਹਾਂਜੀ ਹਾਂ, 95,000 ਦੀ ਦੇਣੀ ਹੈ। ਹਾਂ ਨਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਇੱਕ ਹਰਮੀਤ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਬਾਈ।
ਆਪਣਾ ਜੀ ਪਿੰਡ ਸੁਖਾਨੰਦ ਦਾ, ਜ਼ਿਲ੍ਹਾ ਮੋਗਾ, ਵਾਂਦਰਾਂ ਦੇ ਰਾਹ ਤੇ ਖੇਤਾਂ 'ਚ ਘਰ ਹੈ ਜੀ ਆਪਣਾ।
ਠੀਕ ਹੈ ਵੀਰੇ,
ਤੇ ਫੋਨ ਨੰਬਰ 9877432784।
ਠੀਕ ਹੈ।
ਹਾਂਜੀ।
ਬਾਈ ਦਾ ਬਾਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਤੁਸੀਂ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦਾ ਜਾਂ ਨਵਾਂ ਜੁੜਦਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਤਾਂ ਕਿ ਅਸੀਂ ਤੁਹਾਡੇ ਕੋਲੇ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ ਬਾਈ, ਰੱਬ ਰਾਖਾ।